ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਬਹੁਤ ਹੀ Tasty ਸਾਂਬਰ ਦੀ ਈਜ਼ੀ resipe। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਲਾਈਕ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। resipe ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਘੈਂਟ resipe, easy recipe ਹੈ। ਉਸ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਫਰਾਈ ਪੈਨ ਲੈ ਕੇ ਉਸ ਵਿੱਚ ਕੁਛ ਕੁ ਵੈਜਸ ਐਡ ਕੀਤੀਆਂ ਸੀ। ਆਪਾਂ ਇਹਨਾਂ ਨੂੰ ਉਬਾਲਾਂਗੇ। ਫਿਰ ਵੈਜਸ ਨੂੰ ਪੇਠਾ ਲੈ ਲਿਆ ਸੀ ਆਪਾਂ, ਗਾਜਰ ਤੇ ਬੀਨਸ ਲੈ ਲਏ ਸੀ ਆਪਾਂ, ਡਰਮ ਸਟਿਕ ਲੈ ਲਈ ਸੀ, ਦੋ ਓਨੀਅਨ ਲੈਤੇ, ਦੋ ਟਮਾਟਰ ਲੈਤੇ ਆ। ਤੇ ਆਪਾਂ ਅਗਰ ਤੁਹਾਡੇ ਕੋਲ ਕੋਈ ਵੀ ਵੈਜ ਹੈ ਨਹੀਂ ਤਾਂ ਤੁਸੀਂ ਸਕਿਪ ਕਰ ਸਕਦੇ ਆ। ਆਪਾਂ ਥੋੜ੍ਹਾ ਜਿਹਾ ਅਦਰਕ ਐਡ ਕੀਤਾ ਸੀ, ਚਾਰ ਪੰਜ ਕਲੀਆਂ ਆਪਾਂ ਲਸਣ ਦੀਆਂ ਐਡ ਕਰਾਂਗੇ ਤੇ ਆਪਾਂ ਇਸ ਵਿੱਚ ਰੈੱਡ ਚਿੱਲੀ ਐਡ ਕਰੀ ਹੈ। ਤੇ ਦੋਸਤੋ, ਹੁਣ ਆਪਾਂ ਇਸ ਵਿੱਚ ਅੱਧੀ ਕੌਲੀ ਛੋਲਿਆਂ ਦੀ ਦਾਲ ਐਡ ਕਰਾਂਗੇ। ਪਰਫੈਕਟਲੀ ਆਪਣੀ ਸਾਂਬਰ ਦੀ ਈਜ਼ੀ resipe ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਹੈਲਥੀ ਆ, ਹਾਈਜੈਨਿਕ ਆ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਇਸ ਵਿੱਚ ਐਡ ਕਰਾਂਗੇ। ਮੋਰਿੰਗਾ ਦੇ ਚਾਰ ਪੰਜ ਪੱਤੇ ਐਡ ਕੀਤੇ ਆਪਾਂ। ਹੁਣ ਸਵਾਦ ਅਨੁਸਾਰ ਮਸਾਲੇ ਐਡ ਕਰਾਂਗੇ, ਰੈੱਡ ਚਿੱਲੀ, ਹਲਦੀ, ਮਸਾਲਾ ਤੇ ਨਮਕ, ਜਿੱਦਾਂ ਤੁਹਾਨੂੰ ਪਸੰਦ ਆ ਤੁਸੀਂ ਮਸਾਲੇ ਘੱਟ ਵੱਧ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਇੱਕ ਆਪਾਂ ਕੁੱਕਰ 'ਚ ਤਿਆਰ ਕਰਾਂਗੇ। ਇੱਕ ਸੀਟੀ ਵਿੱਚ ਆਪਣੀ ਇਹ ਜਿਹੜੀ ਸਾਂਬਰ ਬਣ ਕੇ ਪਰਫੈਕਟਲੀ ਰੈਡੀ ਆ। ਤੇ ਤੁਸੀਂ ਵੀ ਟਰਾਈ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਣਾ ਇੱਕ ਸੀਟੀ ਮਾਰ ਲਗਾ ਕੇ ਆਪਾਂ ਉਤਾਰ ਦਿੱਤਾ ਸੀ, ਆਪਣਾ ਸਾਂਬਰ ਬਣ ਕੇ ਰੈਡੀ ਆ। ਹੁਣ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਤੜਕਾ ਆਪਣਾ ਪਰਫੈਕਟ ਜਿਹੜੀ ਇਹ ਸਾਂਬਰ ਨੂੰ ਘੈਂਟ ਲੁੱਕ ਦੇਊਗਾ। ਇੱਕ ਫਰਾਈ ਪੈਨ ਲੈ ਕੇ ਆਪਾਂ ਥੋੜ੍ਹਾ ਜਿਹਾ ਆਇਲ ਐਡ ਕੀਤਾ, ਰਾਈ ਐਡ ਕੀਤੀ, ਮੋਰਿੰਗਾ ਦੇ ਚਾਰ ਪੰਜ ਤੇ ਪੱਤੇ ਐਡ ਕੀਤੇ ਆ। ਸੋ ਥੋੜ੍ਹਾ ਜਿਹਾ ਆਪਾਂ ਐਮ ਡੀ ਐਚ ਮਸਾਲਾ ਤੇ ਹਲਦੀ। ਸੋ ਪਰਫੈਕਟਲੀ ਆਪਣਾ ਜਿਹੜਾ ਸਾਂਬਰ ਬਣ ਕੇ ਤਿਆਰ ਆ। ਤੁਸੀਂ ਦੱਸੋ ਘੈਂਟ ਲੁੱਕ ਘੈਂਟ।